ਪਿਛਲੇ 8 ਸਾਲਾਂ 'ਚ 700 ਤੋਂ ਵੱਧ ਸੰਸਕਾਰ ਕਰ ਚੁੱਕੇ ਹਾਂ। ਕੁਝ ਮੈਂਬਰ ਬਸ ਹੁਣ ਬਾਪੂ ਜੀ ਨੂੰ ਉੱਥੇ ਮਨਾਇਆ ਸੀ, ਬਾਪੂ ਤੂੰ ਮੇਰਾ ਪਿਓ ਆ, ਤੂੰ ਮੇਰੇ ਨਾਲ ਚੱਲ, ਅਸੀਂ ਤੇਰੀ ਸੇਵਾ ਕਰਾਂਗੇ। ਮੈਂ ਬਾਪੂ ਨੂੰ ਲੈ ਕੇ ਆਏ ਸੀ ਅਸੀਂ ਆਪਦਾ ਪਿਓ ਕਹਿ ਕੇ।
ਆ ਤੁਹਾਡੇ ਲੀੜੇ ਕੱਪੜੇ, ਤੁਹਾਡੀ ਬਾਡੀ ਲੈਂਗੁਏਜ ਦੱਸਦੀ ਆ ਵੀ ਸਾਡੇ ਬਾਪ ਨੂੰ ਪ੍ਰੋਬਲਮ ਆ, ਤੁਸੀਂ ਸਾਡੇ ਬਾਪ ਸਮਾਨ ਹੋ।
ਬਾਪੂ ਜੀ ਦਾ ਉੱਥੇ ਜੀਵਨ ਨਰਕ ਤੋਂ ਵੀ ਬਦਤਰ ਹਾਲਾਤਾਂ 'ਚ ਬਤੀਤ ਹੋ ਰਿਹਾ। 70-72 ਹਜ਼ਾਰ ਪੈਨਸ਼ਨ ਬਾਪੂ ਦੀ, ਕਰੋੜ 1.5 ਕਰੋੜ ਦੀ ਕੋਠੀ, ਅਰਬਾਂ ਖਰਬਾਂ ਪਤੀ ਭੈਣ ਭਰਾ, ਪੂਰੇ ਜ਼ਿਲ੍ਹੇ ਦਾ ਨਹੀਂ ਪੂਰੇ ਸਟੇਟ ਦਾ ਮਾਲਕ ਹੁੰਦਾ ਸੀ ਇਹ। ਜਿਨ੍ਹਾਂ ਨੇ ਦੇਸ਼ ਦੀ ਖਾਤਰ ਇੰਨਾ ਕੁਛ ਕੀਤਾ, ਜੇ ਐਡੇ ਐਡੇ ਸਰਦਾਰ ਏਦਾਂ ਰੋਣਗੇ। ਜਿੱਥੇ ਬਾਪੂ ਜੀ ਦੀ ਕਰੋੜ ਰੁਪਏ ਦੀ ਕੋਠੀ ਖੰਡਰ ਬਣੀ ਹੋਈ ਅੰਦਰੋਂ।
ਉਹੀ ਗੱਲ ਆ ਵੀ ਹਰ ਚੀਜ਼ ਇੱਥੇ ਹਜੇ ਉਦਾਂ ਹੀ ਪਈ ਆ, ਨਵੀਂ ਬ੍ਰੈਂਡ ਨਿਊ ਸਮਾਨ ਇੱਥੇ ਪਿਆ ਵਾ ਜਿਹੜਾ ਵਰਤੋਂ 'ਚ ਵੀ ਨਹੀਂ ਆਇਆ ਹਜੇ ਤੱਕਰ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਬਾਪੂ ਜਤਿੰਦਰਪਾਲ ਸਿੰਘ ਜੀ ਵੈਦਵਾਨ, ਜਦੋਂ ਵੀ ਸਾਡੇ ਕੋਈ ਪਰਿਵਾਰਕ ਮੈਂਬਰ ਦੀ ਇਹ ਸੁਪਨਿਆਂ ਦੇ ਘਰ ਤੋਂ ਇਸ ਤਰ੍ਹਾਂ ਅਰਥੀ ਉੱਠਦੀ ਆ। ਸਾਡੀ ਡਿਊਟੀ ਲਾਈ ਆ ਵੀ ਕੁਛ ਸ਼ਬਦ ਉਹਨਾਂ ਬਾਰੇ ਬੋਲਣਾ, ਵੀ ਕਿਹੜੇ ਹਾਲਾਤ 'ਚ ਆਏ ਸੀ, ਕਿੱਦਾਂ ਕਿਵੇਂ ਸਫ਼ਰ ਹੋਇਆ ਉਹਨਾਂ ਦਾ ਪੂਰਾ। ਪਰ ਅੱਜ ਬਾਪੂ ਵੈਦਵਾਨ ਜੀ ਦੇ ਬਾਰੇ 'ਚ ਸੱਚੀ ਹੀ ਬੋਲਣ ਨੂੰ ਕੁਛ ਮਨ ਨਹੀਂ ਕਰਦਾ, ਕਿਉਂਕਿ ਸਭ ਨੇ ਦੇਖਿਆ ਬਾਪੂ ਜੀ ਦੇ ਇਸ ਜੀਵਨ ਨੂੰ, ਜਿਹੜਾ ਪਿਛਲੇ ਸਮੇਂ ਦੇ ਵਿੱਚ ਸਾਡੇ ਨਾਲ ਬਤੀਤ ਕੀਤਾ ਵਾ। ਸਾਡੀ ਛੋਟੀ ਭੈਣ ਅਮਨਦੀਪ ਕੌਰ ਵੈਦਵਾਨ, ਸੁਪ੍ਰੀਤ ਕੌਰ ਭੈਣ ਜੀ, ਅਸੀਂ ਤਾਂ ਇਹ ਕਹਾਂਗੇ ਬਾਪੂ ਵੈਦਵਾਨ ਦੀ ਬੇਟੀ, ਜਿਹਨੇ ਹਮੇਸ਼ਾ ਜਿਸ ਦਿਨ ਤੋਂ ਲੈ ਕੇ ਆਏ ਆ, ਵੀਡੀਓ ਦੇਖ ਕੇ ਸਾਡੇ ਕੋਲ ਇੱਥੇ ਪਹੁੰਚੇ, ਉਸ ਦਿਨ ਤੋਂ ਅੱਜ ਤੱਕ ਬਾਪੂ ਦੀ, ਹਾਲਾਂਕਿ ਤਾਏ ਦੀ ਕੁੜੀ ਦੀ ਧੀ ਆ, ਪਰ ਬਾਪੂ ਦੀ ਧੀ ਬਣ ਕੇ ਵਿਚਰੀ ਹੈ। ਇਹ ਸਾਰਾ ਕੁਝ ਭੈਣ ਹੁਣਾਂ ਨੇ ਵੀ ਪਿਛਲੇ ਸਮੇਂ ਦੇ ਵਿੱਚ ਆਪਣੇ ਅੱਖੀਂ ਦੇਖਿਆ, ਹੰਢਾਇਆ, ਬਾਪੂ ਜੀ ਦੇ ਦੁੱਖ ਤਕਲੀਫ ਦੇ ਵਿੱਚ ਹਿੱਸਾ ਬਣੇ। ਪਰ ਅੱਜ ਜਾਣਕਾਰੀ ਦੇਣ ਨੂੰ ਇਹ ਜਿਹੜਾ ਪੇਪਰ ਮੈਨੂੰ ਫੜਾਇਆ ਗਿਆ, ਇਹਦੇ ਕੱਲੇ ਕੱਲੇ ਲਫ਼ਜ਼ ਬਾਰੇ ਲਿਖੇ ਤੋਂ ਬਿਨਾਂ ਹੀ ਸਾਡੇ ਮਨ ਤੇ ਛਪਿਆ ਪਿਆ ਸਭ ਕੁਝ। ਕਿੰਨੀ ਤਰੀਕ ਨੂੰ ਮੈਂ ਬਾਪੂ ਨੂੰ ਲੈ ਕੇ ਆਏ ਸੀ ਅਸੀਂ ਆਪਦਾ ਪਿਓ ਕਹਿ ਕੇ, ਕਿਵੇਂ ਬਾਪੂ ਜੀ ਨੂੰ ਉੱਥੇ ਮਨਾਇਆ ਸੀ, ਬਾਪੂ ਤੂੰ ਮੇਰਾ ਪਿਓ ਆ, ਤੂੰ ਮੇਰੇ ਨਾਲ ਚੱਲ, ਅਸੀਂ ਤੇਰੀ ਸੇਵਾ ਕਰਾਂਗੇ। ਬਾਪੂ ਜੀ ਦਾ ਉੱਥੇ ਜੀਵਨ ਨਰਕ ਤੋਂ ਵੀ ਬਦਤਰ ਹਾਲਾਤਾਂ 'ਚ ਬਤੀਤ ਹੋ ਰਿਹਾ। 70-72 ਹਜ਼ਾਰ ਪੈਨਸ਼ਨ ਬਾਪੂ ਦੀ, ਕਰੋੜ 1.5 ਕਰੋੜ ਦੀ ਕੋਠੀ, ਅਰਬਾਂ ਖਰਬਾਂ ਪਤੀ ਭੈਣ ਭਰਾ, ਪੂਰੇ ਜ਼ਿਲ੍ਹੇ ਦਾ ਨਹੀਂ ਪੂਰੇ ਸਟੇਟ ਦਾ ਮਾਲਕ ਹੁੰਦਾ ਸੀ ਇਹ, ਐਡਾ ਵੱਡਾ ਅਫਸਰ ਸੀ। ਟੈਲੀਕਮਿਊਨੀਕੇਸ਼ਨ ਡਿਪਾਰਟਮੈਂਟ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ। ਸ਼ਿਮਲੇ ਵਰਗੇ, ਬੰਬੇ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਨੌਕਰੀਆਂ ਕੀਤੀਆਂ। ਐਡਾ ਅਮਲਾ ਬਾਪੂ ਦੇ ਥੱਲੇ ਕੰਮ ਕਰਦਾ ਸੀ, ਕਿੰਨੇ ਹੀ ਅਫਸਰ ਬਾਪੂ ਤੋਂ ਪੁੱਛ ਕੇ ਕੰਮ ਕਰਦੇ ਸੀ।
ਅੱਠ ਭੈਣਾਂ ਭਰਾਵਾਂ ਦਾ ਇਹ ਵੱਡਾ ਭਰਾ, ਜਦ ਤੱਕ ਤਾਂ ਛੋਟੇ ਭੈਣਾਂ ਭਰਾਵਾਂ ਨੂੰ ਪਾਲਣਾ ਸੀ, ਉਦੋਂ ਤਾਂ ਇਹ ਤੋਂ ਪੁੱਛ ਕੇ ਹੀ ਕਰਦੇ ਸੀ ਉਹ ਵੀ ਸਭ। ਪਰ ਜਦੋਂ ਸਭ ਅਫਸਰ ਲੱਗ ਗਏ, ਸਭ ਆਪਣੀਆਂ ਆਪਣੀਆਂ ਜ਼ਿੰਦਗੀਆਂ 'ਚ, ਕਿਸੇ ਨੇ ਨਹੀਂ ਪੁੱਛਿਆ ਜਤਿੰਦਰਪਾਲ ਸਿੰਘ ਵੈਦਵਾਨ ਕਿੱਦਾਂ ਜੀਵਨ ਬਤੀਤ ਕਰਦੇ। ਬਾਪੂ ਜੀ ਦੀ ਮੈਰਿਜ ਹੋਈ, ਮਾਤਾ ਜਸਵੰਤ ਕੌਰ ਜੀ ਦਾ ਪਿੱਛੋਂ ਪਰਿਵਾਰ ਹੀ ਸਕੀਜ਼ੋਫਰੇਨੀਆ ਸੀ। ਮਾਤਾ ਜੀ ਨੂੰ, ਮਾਤਾ ਜੀ ਦੀ ਭੈਣ ਨੂੰ, ਅੱਗੋਂ ਮਾਤਾ ਜੀ ਦੀ ਮਾਤਾ ਜੀ ਨੂੰ, ਉਹਨਾਂ ਨੂੰ ਵੀ ਇਹ ਬਿਮਾਰੀ ਸੀ ਸਕੀਜ਼ੋਫਰੇਨੀਆ, ਜਿਹੜੀ ਕਿ ਸਾਡੀ ਭੈਣ ਮੀਨੂ ਨੂੰ, ਸਾਡੀ ਭੈਣ ਅਮਨ ਨੂੰ ਵੀ ਆ। ਉਹ ਬਿਮਾਰੀ ਬਾਪੂ ਜੀ ਦੇ ਪਰਿਵਾਰ 'ਚ ਆ ਗਈ। ਜਦੋਂ ਬਾਪੂ ਜੀ ਐਡੇ ਵੱਡੇ ਅਫਸਰ ਸੀਗੇ, ਡਿਊਟੀਆਂ ਨਿਭਾਉਂਦੇ ਰਹੇ, ਬੱਚਿਆਂ ਨੂੰ ਪਾਲਿਆ, ਪੜ੍ਹਾਇਆ। ਬੰਬੇ ਵਰਗੇ ਸ਼ਹਿਰ ਦੇ ਵਿੱਚ ਅਮਨ ਦੀ ਸਟੱਡੀ ਕੰਪਲੀਟ ਹੋਈ, ਇਹਨਾਂ ਦਾ ਬੇਟਾ ਇੰਦਰਵੀਰ, ਉਹਦੀ ਵੀ ਸਟੱਡੀ ਕੰਪਲੀਟ ਹੋਈ। ਹਜੇ ਤਾਂ ਅੰਡਰ ਸਟੱਡੀ ਹੋਈ ਸੀ, ਉਹਦਾ ਪੜ੍ਹ ਰਿਹਾ ਸੀ ਵੀਰ ਹਜੇ। ਪਰ ਜਦੋਂ ਇਹ 20-22 ਸਾਲ ਦੀ ਉਮਰ 'ਚ ਗਏ, ਬੱਚੇ ਦੋਨੋਂ ਮਾਂ ਵਾਲੀ ਬਿਮਾਰੀ ਤੋਂ ਪੀੜਤ ਹੋ ਗਏ, ਮਾਤਾ ਨੂੰ ਵੀ ਪ੍ਰੋਬਲਮ ਆ ਗਈ ਸੀ। ਜਦੋਂ ਘਰ 'ਚ ਤਿੰਨ ਮੈਂਬਰ ਡਿਪਰੈਸ਼ਨ 'ਚ ਹੋਣ, ਅਪਸੈਟ ਹੋਣ, ਤਾਂ ਬਾਪੂ ਵੀ ਉਹਨਾਂ ਨੂੰ ਦੇਖ ਦੇਖ ਕੇ ਉਦਾਂ ਹੀ ਅਪਸੈਟ ਹੁੰਦਾ ਗਿਆ। ਅੱਜ ਬਾਪੂ ਜੀ ਦੇ ਉਹ ਹਾਲਾਤ ਦੇਖ ਕੇ ਤਕਲੀਫ ਹੁੰਦੀ ਆ ਵੀ ਅੱਜ ਅਸੀਂ ਇੰਨਾ ਇੰਨਾ ਥੱਲੇ ਗਿਰ ਗਏ ਆ। ਬਾਪੂ ਚੜ੍ਹਾਈ ਕਰ ਗਿਆ। ਬਾਪੂ ਦੇ ਭੈਣਾਂ ਭਰਾਵਾਂ ਤੱਕ ਸੁਨੇਹਾ ਭੇਜਿਆ ਜਿਹੜੇ ਜਿੰਦਾ ਨੇ, ਪਰ ਉਹ ਕਹਿੰਦੇ ਸਾਡੇ ਕੋਲੇ ਸਮਾਂ ਹੈ ਨਹੀਂ, ਅਸੀਂ ਆਪ ਬਹੁਤ ਤਕਲੀਫ 'ਚ ਆ। ਬਾਪੂ ਜੀ ਦੀ ਭੈਣ ਨਾਲ ਮੇਰੀ ਕੱਲ੍ਹ ਗੱਲ ਹੋਈ, ਦਲਵੀਰ ਕੌਰ ਬੋਪਾਰਾਏ। ਮਤਲਬ ਐਡੇ ਵੱਡੇ ਅਫਸਰ ਦੀ ਉਹ ਭੈਣ ਵਾਈਫ ਆ, ਸਭ ਕੁਛ ਹੈ ਬਾਬਾ ਜੀ ਦਾ ਦਿੱਤਾ ਹੋਇਆ, ਪਰ ਬਾਪੂ ਜੀ ਨੂੰ ਬਾਈ ਕਹਿ ਕੇ ਸੰਬੋਧਨ ਕਰਦੇ, ਬਾਈ ਨੇ ਐਂ ਕੀਤਾ, ਬਾਈ ਨੇ ਐਂ ਕੀਤਾ, ਬਾਈ ਦੀ ਅਸੀਂ ਏਦਾਂ ਮਦਦ ਕੀਤੀ, ਬਾਈ ਦੀ ਅਸੀਂ ਏਦਾਂ ਮਦਦ ਕੀਤੀ, ਬਾਈ ਦੀ ਬੇਟੀ ਘਰੋਂ ਗੁੰਮ ਗਈ, ਅਸੀਂ ਬਹੁਤ ਔਖਿਆਂ ਨੇ ਲੱਭੀ। ਮਤਲਬ ਅੱਜ ਜਦੋਂ ਬਾਈ ਨੂੰ ਆਖਰੀ ਵਾਰ ਦਰਸ਼ਨ ਕਰਨ ਦੀ ਵਾਰੀ ਆਈ, ਸ਼ਾਇਦ ਉਹਨਾਂ ਦੇ ਵੀ ਕਰਮ ਮਾੜੇ ਸੀ, ਉਹ ਉਹਨਾਂ ਦੇ ਮੂੰਹ ਚੋਂ ਵੀ ਨਾਂਹ ਨਿਕਲ ਗਈ। ਬਾਪੂ ਜੀ ਨੇ ਆਪਣੇ ਜੀਵਨ ਦੇ ਵਿੱਚ ਜਿਹੜੀ ਇਹ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟੀ ਆ, ਇਹ ਕੋਈ ਕਰਮਾਂ ਦਾ ਸੰਬੰਧ ਸੀ। ਉਹ ਮਾਂ ਜਸਵੰਤ ਕੌਰ ਨਾਲ ਸੰਜੋਗ ਸੀ, ਮਾਤਾ ਦੇ ਘਰ ਚੋਂ ਬਿਮਾਰੀ ਸੀ, ਅੱਗੋਂ ਬੱਚਿਆਂ ਨੂੰ ਹੋਣੀ ਸੀ, ਅੱਗੋਂ ਐਡੇ ਵੱਡੇ ਅਫਸਰ ਨਾਲ ਵਿਆਹ ਹੋਣਾ ਸੀ, ਪਿੱਛੋਂ ਬਾਪੂ ਦਾ ਸਹੁਰਾ ਪਰਿਵਾਰ ਵੀ ਇਦਾਂ ਹੀ ਖਤਮ ਹੋ ਗਿਆ। ਸਾਲੀ ਸੀ ਇੱਕ, ਉਹ ਵੀ ਭਰ ਜਵਾਨੀ 'ਚ ਹੀ ਡੈਥ ਹੋ ਗਈ, ਪਿੱਛੋਂ ਉਹ ਵੀ ਸਪੋਰਟ ਨਹੀਂ ਸੀ। ਫਿਰ ਬਾਪੂ ਦੇ ਸਹੁਰਿਆਂ ਵੱਲੋਂ ਵੀ ਨਹੀਂ ਸੀ ਤੇ ਬਾਪੂ ਦੇ ਇੱਧਰੋਂ ਭਰਾਵਾਂ ਵੱਲੋਂ ਵੀ, ਭੈਣਾਂ ਵੱਲੋਂ ਵੀ ਕੋਈ ਸਪੋਰਟ ਨਹੀਂ ਸੀ। ਤੇ ਬਾਪੂ ਆਪਣੇ ਰਿਟਾਇਰਮੈਂਟ ਦੇ ਤੋਂ ਪਹਿਲਾਂ ਜਿੱਥੇ ਜਿੱਥੇ ਵੀ ਨੌਕਰੀਆਂ ਕਰਦਾ ਰਿਹਾ, ਬਾਪੂ ਨੇ ਕਦੇ, ਇਹਨਾਂ ਦੇ ਕੁਲੀਗ ਵੀ ਇੱਥੇ ਮਿਲ ਕੇ ਗਏ ਨੇ ਆ ਕੇ, ਕਹਿੰਦੇ ਸਾਡੇ ਅਫਸਰ ਹੁੰਦੇ ਸੀ ਬਾਪੂ ਜੀ।
ਤੇ ਉਹ ਵੀ ਅਸੀਂ ਤਸਵੀਰਾਂ ਨਾਲ ਸ਼ੇਅਰ ਕਰਾਂਗੇ। ਉਹ ਬਾਈ ਹੁਣੀ ਦੱਸ ਕੇ ਗਏ ਵੀ ਇੱਕ ਇਮਾਨਦਾਰ ਅਫਸਰ ਸੀ, ਇੱਕ ਦੇਸ਼ ਦੇ ਬਾਰੇ ਸੋਚਣ ਵਾਲਾ, ਦੇਸ਼ ਦੀ ਉੱਨਤੀ ਬਾਰੇ ਸੋਚਣ ਵਾਲਾ ਅਫਸਰ ਸੀ। ਆਪਣਾ ਘਰ ਤੱਕ ਨਹੀਂ ਬਣਾ ਸਕਿਆ ਬਾਪੂ ਐਡੀ ਵੱਡੀ ਨੌਕਰੀ ਦੇ ਵਿੱਚ। ਆਪਣੇ ਬਾਪ ਦੇ ਬਣਾਏ ਹੋਏ ਘਰ ਚੰਡੀਗੜ੍ਹ ਆ ਕੇ ਰਹਿਣ ਲੱਗ ਗਿਆ। ਥੋੜੇ ਸਮੇਂ ਬਾਅਦ ਦੂਜੇ ਭੈਣਾਂ ਭਰਾਵਾਂ ਨੇ ਇਤਰਾਜ਼ ਕਰਨਾ ਸ਼ੁਰੂ ਕਰਤਾ ਵੀ ਇਹ ਕੋਠੀ ਖਾਲੀ ਕਰੇ, ਸਾਂਝੀ ਹੈ ਸਾਡੀ। ਬਾਪੂ ਦਾ ਪਰਿਵਾਰ ਪੂਰਾ ਡਿਪਰੈਸ਼ਨ ਜਾ ਚੁੱਕਿਆ ਸੀ। ਬਾਪੂ ਆਪਣੇ ਘਰ ਵਾਲੀ ਨੂੰ ਤੇ ਆਪਣੇ ਵਾਈਫ ਨੂੰ ਤੇ ਆਪਣੇ ਬੱਚਿਆਂ ਨੂੰ ਲੈ ਕੇ ਤੇ ਆਪਣੇ ਆਪ ਨੂੰ ਲੈ ਕੇ ਉਹ ਕੋਠੀ 'ਚ ਰਹਿੰਦਾ। ਸਵੇਰੇ ਇੱਕ ਵਾਰੀ ਨਿਕਲਦਾ ਢਾਬੇ ਤੋਂ ਟਿਫਨ ਪੈਕ ਕਰਾ ਕੇ ਰੋਟੀ ਲਿਆਉਂਦਾ, ਅੰਦਰ ਹੀ ਲਿਆ ਕੇ ਇਹਨਾਂ ਨੂੰ ਖਵਾ ਦਿੰਦਾ ਵੀ ਸੁਸਾਇਟੀ ਕੀ ਕਹੂਗੀ। ਨਹਾਉਣਾ ਧੋਣਾ, ਸਾਫ਼ ਸਫਾਈ ਨਹੀਂ ਸੀ ਕਰਦੇ ਬੱਚੇ। ਖੁਦ ਬਾਪੂ ਵੀ ਹਟ ਗਿਆ ਸੀ ਕਰਨ। ਤਾਂ ਇੱਕ ਦਿਨ ਹੌਲੀ ਹੌਲੀ ਕੋਰਟ 'ਚ ਕੇਸ ਚੱਲਦਿਆਂ ਚੱਲਦਿਆਂ ਕੋਰਟ ਦੇ ਆਰਡਰ ਹੋ ਗਏ ਕੋਠੀ ਨੂੰ ਖਾਲੀ ਕਰਾਉਣ ਦੇ, ਪਰ ਬਾਪੂ ਨੇ ਨਹੀਂ ਸੀ ਕੀਤੀ ਕੋਠੀ ਖਾਲੀ। ਧੰਨਵਾਦ ਆ ਪ੍ਰਭ ਆਸਰਾ NGO ਦਾ, ਉਸ ਟਾਈਮ ਉਹਨਾਂ ਨੇ ਬਾਪੂ ਜੀ ਦੀ ਪਰਿਵਾਰ ਨੂੰ ਉੱਥੋਂ ਰੈਸਕਿਊ ਕੀਤਾ 2014 'ਚ। ਉਹ ਵੀ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ। ਕਿੰਨੀ ਮਾੜੀ ਹਾਲਤ ਸੀ ਉਸ ਟਾਈਮ ਪਰਿਵਾਰ। ਫਿਰ ਇੱਕ ਸਾਲ ਕਰੀਬ NGO 'ਚ ਰਹੇ। ਉਸੇ ਦੌਰਾਨ ਬਾਪੂ ਜੀ ਦੇ ਘਰ ਦੇ ਵਿੱਚ ਚੋਰੀ ਹੋ ਗਈ ਕੁਝ ਦਿਨਾਂ ਬਾਅਦ ਹੀ, ਜਿਹੜੀ ਕੋਠੀ 'ਚ ਰਹਿੰਦੇ ਸੀ। ਦੱਸਣ ਮੁਤਾਬਕ ਕਰੋੜਾਂ ਰੁਪਈਆ ਉਸ ਟਾਈਮ ਕੋਠੀ ਦੇ ਅੰਦਰ ਪਿਆ ਸੀ, ਕਿਉਂਕਿ ਬਾਪੂ ਨੇ ਜਿੰਨਾ ਪੈਸਾ ਬੈਂਕਾਂ 'ਚ ਸੀ ਉਹ ਕਢਾ ਕੇ ਸਾਰਾ ਅੰਦਰ ਰੱਖਿਆ ਹੋਇਆ ਸੀ। ਤੇ ਹਰੇਕ ਨੋਟ ਦੇ ਉੱਤੇ ਅਮਨ ਦੀ ਭੈਣ ਨੇ ਤੇ ਇਹਦੇ ਭਰਾ ਨੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਏਦਾਂ ਪੂਰਾ ਲਿਖਿਆ ਹੋਇਆ ਸੀ। ਉਹ ਸਭ ਚੋਰ ਲੈ ਕੇ ਭੱਜ ਗਏ। ਨਾਲ ਦੀ ਕੋਠੀ ਦੱਸਦੇ ਆ ਕਿਸੇ ਵੱਡੇ ਪੋਲੀਟੀਕਲ ਲੀਡਰ ਦੀ ਸੀ। ਉਹਨਾਂ ਨੇ ਦੇਖਿਆ ਇੱਕ ਥੈਲਾ ਸਿੱਟ ਕੇ ਚਲੇ ਗਏ, ਉਹਦੇ ਵਿੱਚੋਂ ਕੁਝ ਪੈਸੇ ਮਿਲੇ, ਉਹਨਾਂ ਦੇ ਉੱਤੇ ਆ ਸਾਰਾ ਕੁਝ ਜੋ ਦਰਜ ਸੀ ਤੁਹਾਨੂੰ ਦੱਸਿਆ। ਫਿਰ ਬਾਪੂ ਜੀ ਇੱਕ ਸਾਲ NGO 'ਚ ਰਹਿਣ ਤੋਂ ਬਾਅਦ ਜਾਨੂੰ ਕੋਠੀ ਨੂੰ ਵੇਚ ਕੇ ਉਹਦੇ ਦੂਜੇ ਭੈਣ ਭਰਾਵਾਂ ਨੇ ਬਾਪੂ ਜੀ ਨੂੰ ਸਨੀ ਐਨਕਲੇਵ ਕੋਠੀ ਲੈ ਕੇ ਦਿੱਤੀ। ਫਿਰ NGO ਵੱਲੋਂ ਤੇ ਪਰਿਵਾਰ ਵੱਲੋਂ ਉੱਥੇ ਬਾਪੂ ਜੀ ਨੂੰ ਸ਼ਿਫਟ ਕਰ ਦਿੱਤਾ ਗਿਆ। ਉੱਥੇ ਸ਼ਿਫਟ ਹੋਣ ਤੋਂ ਬਾਅਦ ਬਾਪੂ ਜਤਿੰਦਰਪਾਲ ਸਿੰਘ ਵੈਦਵਾਨ ਜੀ ਦੇ ਹਾਲਾਤ ਫਿਰ ਵਿਗੜਨੇ ਸ਼ੁਰੂ ਹੋ ਗਏ। ਕੁਝ ਸਮੇਂ ਬਾਅਦ ਇਹਨਾਂ ਦੇ ਵਾਈਫ ਜਸਵੰਤ ਕੌਰ ਜੀ ਦੀ ਡੈਥ ਹੋ ਗਈ ਬਿਮਾਰ ਹੋ ਕੇ। ਉਹਦਾ ਵੀ ਸੰਸਕਾਰ ਮਾਤਾ ਦਾ NGO ਵਾਲਿਆਂ ਨੇ ਰਲ ਕੇ ਜਾਂ ਕੁਛ ਕੀਤਾ ਆਂਢ ਗੁਆਂਢ ਦੇ ਲੋਕਾਂ ਨੇ। ਫਿਰ ਉਹ ਕੁਝ ਸਾਲ ਬਾਅਦ, 2 ਸਾਲਾਂ ਬਾਅਦ ਬਾਪੂ ਜੀ ਦੇ ਬੇਟੇ ਦੀ ਡੈਥ ਹੋ ਗਈ। ਉਹਦਾ ਅੰਤਿਮ ਸੰਸਕਾਰ ਵੀ ਜਦੋਂ ਸਮੈਲ ਆਉਣ ਲੱਗ ਗਈ, ਬੱਚੇ ਦੇ ਪੈਰਾਂ 'ਚ, ਬਾਡੀ 'ਚ ਕੀੜੇ ਚੱਲ ਗਏ ਉਹਦੀ ਪਾਰਥਿਕ ਸਰੀਰ ਦੇ ਵਿੱਚ, ਤਾਂ ਆਸ-ਪਾਸ ਦੇ ਲੋਕਾਂ ਨੇ ਇਕੱਠੇ ਹੋ ਕੇ ਫਿਰ ਉਹਦਾ ਸੰਸਕਾਰ ਕੀਤਾ। ਫਿਰ ਦੋਨੇ ਮਾਂ ਪਿਓ ਪੁੱਤ ਹੀ ਰਹਿ ਗਏ ਘਰ ਦੇ ਵਿੱਚ। ਸਮਾਂ ਬੀਤਦਾ ਗਿਆ, ਸਮਾਂ ਆ ਗਿਆ 2021 ਦੀ 12 ਤਰੀਕ ਤੇ 11ਵਾਂ ਮਹੀਨਾ। ਦੇਖੋ, ਅੱਜ ਜੇ ਆਪਾਂ ਗੱਲ ਕਰੀਏ ਉਸ ਦਿਨ ਦੀ ਜਿਸ ਦਿਨ ਅਸੀਂ ਘਰੇ ਗਏ ਸੀ ਬਾਪੂ ਜੀ। ਧੰਨਵਾਦ ਆ ਬਾਈ ਜੀ ਹੁਣਾਂ ਦਾ, ਇੱਥੇ ਖੜੇ ਨੇ ਵੀਰੇ ਹੁਣੀ। ਵੀਰੇ ਅੱਗੇ ਆ ਜਾਓ ਮਾੜਾ ਜਿਹਾ।
ਇਹ ਬਾਈ ਜੀ ਆ ਜਿਨ੍ਹਾਂ ਨੇ ਸਾਨੂੰ ਦੱਸਿਆ ਸੀਗਾ, ਪਰਮਿੰਦਰ ਸਿੰਘ ਤੇ ਹਰਮਨਜੋਤ ਸਿੰਘ। ਬਾਈ, ਤੁਸੀਂ ਉੱਥੇ ਕੰਮ ਕਰਦੇ, ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਂ ਗੁਰਦੁਆਰਾ ਸਾਹਿਬ ਜਾਂਦਾ ਸੀ, ਬਾਪੂ ਜੀ ਡੇਲੀ ਆਉਂਦੇ ਸੀ।
ਗੁਰੂ ਘਰ?
ਹਾਂ, ਬਾਅਦ ਚ ਹੁਣ ਹਟ ਗਏ ਤੇ ਮੈਂ ਸੋਚਿਆ ਕਿ ਬਾਪੂ ਜੀ ਮਿਲਦੇ ਨਹੀਂ, ਮੈਨੂੰ ਆਪ ਫਤਿਹ ਬੁਲਾਉਂਦੇ ਹੁੰਦੇ ਸੀ ਕਿ waheguru ਜੀ ਕਾ ਖਾਲਸਾ waheguru.
ਜੀ।
ਫਿਰ ਉਸ ਤੋਂ ਬਾਅਦ ਕੁਛ ਦਿਨ ਲੰਘਦੇ ਗਏ, ਲੰਘਦੇ ਗਏ, ਮੈਨੂੰ ਮਿਲੇ ਨਹੀਂ। ਫਿਰ ਮੈਂ 3 ਕੁ ਮਹੀਨੇ ਬਾਅਦ ਦੀਵਾਲੀ ਦਾ ਦਿਨ ਸੀਗਾ ਸ਼ਾਇਦ, 2 ਦਿਨ ਪਹਿਲਾਂ ਮੈਂ ਘਰੇ ਗਿਆ, ਮੈਂ ਮਠਿਆਈ ਲੈ ਕੇ ਆਉਣਾ, ਬਾਹਰ ਨਹੀਂ ਨਿਕਲੇ ਕੋਈ, ਭੈਣ ਜੀ ਨਿਕਲੇ, ਮੈਨੂੰ ਗਾੜੀਆਂ ਮਤਲਬ ਜਿੱਦਾਂ ਕਹਿੰਦੇ ਭੱਜੋ ਭੱਜੋ ਭੱਜੋ।
ਨਜ਼ਰ ਲੱਗਣ ਦਿੰਦੇ ਘਰ ਦੇ ਤੁਹਾਨੂੰ ਪਤਾ ਹੀ ਹੈ।
ਮੈਂ ਫਿਰ ਵੀਡੀਓ ਜੀ ਬਣਾਈ ਥੋੜ੍ਹੀ ਥੋੜ੍ਹੀ, ਫਿਰ ਮੈਂ ਬਣਾ ਕੇ ਤੁਹਾਨੂੰ ਪਾ ਕੇ ਫਿਰ ਤੁਹਾਨੂੰ ਕਿਹਾ ਸੀ ਵੀਰ ਜੀ ਕਰੋ ਮਦਦ ਕੋਈ ਜੇ ਹੋ ਸਕਦੀ। ਫਿਰ ਥੋੜ੍ਹੇ ਟਾਈਮ ਬਾਅਦ ਬਾਪੂ ਜੀ ਆਏ ਬਾਹਰ, ਕਹਿੰਦੇ ਤੂੰ ਜਾ, ਅਸੀਂ ਮਠਿਆਈ ਨਹੀਂ ਖਾਂਦੇ, ਤੂੰ ਜਾ। ਮੈਂ ਕਿਹਾ ਵੀ ਨਹੀਂ ਬਾਪੂ ਜੀ, ਮੈਂ ਤਾਂ ਤੁਹਾਨੂੰ ਫਤਿਹ, ਤੁਸੀਂ ਮੈਨੂੰ ਆਪ ਬੁਲਾਉਂਦੇ ਹੁੰਦੇ ਹੋ, ਅੱਜ ਤੁਸੀਂ ਮੈਨੂੰ, ਮੈਂ ਆਇਆ ਤੁਹਾਡੇ ਕੋਲ ਤੇ ਤੁਸੀਂ ਮੈਨੂੰ ਕਹਿੰਦੇ ਵੀ ਤੂੰ ਜਾ, ਕਹਿੰਦੇ ਵੀ ਤੂੰ ਜਾ। ਮੈਂ ਫਿਰ ਆ ਗਿਆ, ਫਿਰ ਮੈਂ ਤੁਹਾਡੇ ਨਾਲ ਗੱਲ ਹੋਈ ਦੋ ਤਿੰਨ ਵਾਰ, ਵੀਰ ਉਹਨਾਂ ਨਾਲ ਗੱਲ ਹੋਈ ਤੁਹਾਡੀ ਟੀਮ ਨਾਲ, ਫਿਰ ਤੁਸੀਂ ਆਏ ਉੱਥੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਸੀ ਕਿ ਮੈਨੂੰ ਗੁਰਦੁਆਰਾ ਸਾਹਿਬ ਮਿਲਦੇ ਹੁੰਦੇ ਸੀ ਤੇ ਮੇਰੇ ਥੋੜ੍ਹਾ ਮਾਈਂਡ 'ਚ ਸੀਗਾ ਕਿ ਮੈਨੂੰ ਲੱਗਦਾ ਸੀ ਕਿ ਬਾਪੂ ਜੀ ਥੋੜ੍ਹੇ, ਹਾਂਜੀ।
ਦੇਖੋ, ਲੀੜੇ ਕੱਪੜਿਆਂ ਤੋਂ।
ਫਿਰ ਉਸ ਤੋਂ ਬਾਅਦ ਕਾਫੀ ਗੰਦੇ ਕੱਪੜਿਆਂ 'ਚ ਉੱਥੇ ਨਾ, ਮੇਰਾ ਨਾ ਇਲੈਕਟ੍ਰੀਕਲ ਦਾ ਕੰਮ ਹੈ, ਮੈਂ ਘੁੰਮਦਾ ਰਹਿੰਦਾ ਸਾਰਾ, ਉਹ ਕਾਫੀ ਗੰਦੇ ਕੱਪੜਿਆਂ 'ਚ ਦਿਖਣਾ ਇਹਨਾਂ ਨੇ ਮੈਨੂੰ ਕਾਫੀ ਇੱਦਾਂ। ਉਸ ਤੋਂ ਬਾਅਦ ਮੈਂ ਸੋਚਿਆ, ਮੈਂ ਚਲੋ ਜੇ ਮੈਂ ਤੁਹਾਡੀਆਂ ਵੀਡੀਓ ਦੇਖਦਾ ਕਾਫੀ ਟਾਈਮ ਤੋਂ, ਮੈਂ ਕਿਹਾ ਚਲੋ ਜੇ ਇਹਨਾਂ ਦਾ ਭਲਾ ਹੋ ਜਾਵੇ, ਪਰ ਜਿਹੜੇ ਹਾਲਾਤ ਉੱਦਣ ਸੀ ਤਾਂ ਅੱਜ ਸੀ ਜੋ waheguru ਜਾਣਦਾ।
ਚਲੋ, ਦੇਖੋ, ਐਡੇ ਪੌਸ਼ ਇਲਾਕੇ ਦੇ ਵਿੱਚ ਬਾਪੂ ਜੀ ਰਹਿੰਦੇ, ਜਿੱਥੇ ਬਾਪੂ ਜੀ ਦੀ ਕਰੋੜ ਰੁਪਏ ਦੀ ਕੋਠੀ ਖੰਡਰ ਬਣੀ ਹੋਈ ਅੰਦਰੋਂ। ਘਰ ਦੇ ਵਿੱਚ ਸਮਾਨ ਉਵੇਂ ਦੇ ਉਵੇਂ ਪੈਕਿੰਗ ਪਿਆ ਸੀ ਸਾਰਾ, ਟੈਚੀ ਭਰੇ ਪਏ ਸੀ ਮਹਿੰਗੇ ਮਹਿੰਗੇ ਸਮਾਨਾਂ ਦੇ ਨਾਲ, ਕਿਉਂਕਿ ਬਾਪੂ ਨੇ ਆਪਣਾ ਜੀਵਨ ਵੱਡੇ ਅਫਸਰ ਦੇ ਤੌਰ ਤੇ ਕੱਟਿਆ। ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਗੇਟ ਦੇ ਬਾਹਰ ਜਾ ਕੇ ਸਾਜਰੇ ਖੜ ਗਏ ਵੀ ਬਾਹਰ ਨਿਕਲਣਗੇ ਬਾਪੂ ਜੀ, ਆਪਾਂ ਫਿਰ ਬਾਪੂ ਜੀ ਨੂੰ ਪੁੱਛਾਂਗੇ। ਜਦੋਂ ਬਾਪੂ ਜੀ ਬਾਹਰ ਆਏ, ਇੱਕੋ ਦਿਨ ਜਦੋਂ ਪਰਸੋਂ ਸ਼ਾਮ ਨੂੰ ਆਖਰੀ ਵਾਰ ਬਾਪੂ ਨੇ ਮੇਰਾ ਸਿਰ ਪਲੋਸਿਆ, ਮੈਂ ਬਾਪੂ ਦੇ ਕੋਲੇ ਗਿਆ। ਬਾਪੂ ਜੀ ਨੇ ਪਿਛਲੇ 5-6 ਮਹੀਨਿਆਂ ਤੋਂ ਆਪਣੀ ਬੇਟੀ ਨੂੰ ਮਿਲਣਾ ਹੀ ਬੰਦ ਕਰਤਾ ਸੀ। ਜੇ ਮਿਲਣ ਦੀ ਗੱਲ ਵੀ ਕਰਦੇ ਸੀ ਨਾ ਵੀ ਅਮਨ ਨੂੰ, ਬਾਪੂ ਕਹਿੰਦੇ ਨਹੀਂ, ਮੈਂ ਨਹੀਂ ਮਿਲਣਾ। ਭੈਣ ਵੀ ਆਈ, ਦੋ ਤਿੰਨ ਵਾਰੀ ਮਿਲਾਉਣ ਦੀ ਕੋਸ਼ਿਸ਼ ਕੀਤੀ, ਮੂੰਹ ਪਰੇ ਨੂੰ ਹੋ ਕੇ ਕਰਕੇ ਬਾਪੂ ਬਹਿ ਜਾਂਦਾ ਸੀ, ਅਮਨਦੀਪ ਨੂੰ ਬੁਲਾਉਂਦਾ ਹੀ ਨਹੀਂ ਸੀ। ਤੇ ਉਸ ਦਿਨ ਮੈਨੂੰ ਆਪ ਬਾਪੂ ਨੇ ਕਿਹਾ, ਕਹਿੰਦਾ ਪੁੱਤ ਅਮਨ ਨੂੰ ਮਿਲਾ ਦੇ, ਬੇਟੀ ਨੂੰ ਬੁਲਾ ਦੇ। ਮੈਂ ਕਿਹਾ ਮੈਂ ਬੁਲਾਉਣਾ ਬਾਪੂ।
ਮਿਲਣਾ ਮਿਲਾ ਦਿੰਦੇ, ਮਿਲਾ ਦਿੰਦੇ,
ਚਲੋ, ਦਸਤਾਰ ਨਹੀਂ ਸੀ ਸਿਰ ਤੇ ਬੰਨੀ, ਮੈਂ ਪੱਗ ਬੰਨੀ।
ਮਿਲਾ।
ਪੱਗ ਥੋੜੀ ਛੋਟੀ ਵੱਡੀ ਬੰਨ੍ਹਦੇ ਸੀ ਪਹਿਲਾਂ, ਪਰ ਹੁਣ ਹਸਪੀਟਲ 'ਚ ਹੋਣ ਕਰਕੇ ਮੈਂ ਉਹ ਛੋਟੀ ਕਰਕੇ ਦਸਤਾਰ ਸਿਰ ਤੇ ਸਜਾਈ। ਬਾਪੂ ਜੀ ਨੇ ਮੈਨੂੰ ਤੁਰਨ ਲੱਗਿਆ ਫਿਰ ਮੈਨੂੰ ਕਿਹਾ, ਕਹਿੰਦਾ ਗੱਲ ਸੁਣ। ਮੈਂ ਨੀਵਾਂ ਹੋ ਗਿਆ, ਸਿਰ ਏਦਾਂ ਪਲੋਸਿਆ ਤੇ ਮੈਂ ਬਾਪੂ ਦੇ ਏਦਾਂ ਦਾੜੀ ਤੇ ਹੱਥ ਫੇਰਤਾ। ਮੈਂ ਕਿਹਾ ਬਾਪੂ ਫਿਕਰ ਨਾ ਕਰ, ਕੋਈ ਨਾ, ਮੈਂ ਮਿਲਾਉਣਾ। ਬਸ ਉਹ ਉੱਥੇ ਇੱਕ ਹੋਰ ਪੇਸ਼ੈਂਟ ਸੀ, ਮਾਤਾ ਕਰਤਾਰ ਕੌਰ, ਉਹਨੂੰ ਸਕਿਨ ਦੀ ਕੈਂਸਰ ਆ। ਉਹਨੇ ਮੈਨੂੰ ਮੂਹਰੋਂ ਘੇਰ ਲਿਆ, ਅੱਧਾ ਪੌਣਾ ਘੰਟਾ ਮਾਤਾ ਤੇ ਲੱਗ ਗਿਆ। ਮੈਂ ਭੁੱਲ ਹੀ ਗਿਆ ਵੀ ਬਾਪੂ ਨੇ ਮੈਨੂੰ ਕਿਹਾ ਮੇਰੀ ਬੇਟੀ ਨੂੰ ਮਿਲਾ। ਰਾਤ ਪੈ ਗਈ, ਸੌਂ ਗਏ। ਸਵੇਰੇ ਉੱਠੇ ਤਾਂ ਫੋਨ ਆਇਆ, ਵੀ ਬਾਪੂ ਚੱਲ ਵਸੇ। ਉਦੋਂ 4 ਕੁ ਦਿਨ ਪਹਿਲਾਂ ਇਹ ਭੈਣ ਆਈ ਮਿਲਣ, ਮੈਂ ਇਹਨੂੰ ਕਿਹਾ, ਮੈਂ ਕਿਹਾ ਭੈਣੇ ਵੀ ਤੂੰ ਰੁਕ ਥੋੜਾ ਟਾਈਮ, ਮੈਂ ਬਾਪੂ ਨੂੰ ਬੁਲਾਉਣਾ ਵੀ ਆਪਾਂ। ਪਿਛਲੇ 8 ਸਾਲਾਂ 'ਚ 700 ਤੋਂ ਵੱਧ ਸੰਸਕਾਰ ਕਰ ਚੁੱਕੇ ਹਾਂ। ਕੁਝ ਮੈਂਬਰ ਬਸ ਹੁਣ ਜੇ ਐਡੇ ਐਡੇ ਸਰਦਾਰ ਏਦਾਂ ਰੋਲਣਗੇ। ਬਹੁਤ ਸਾਰੀਆਂ ਗੱਲਾਂ ਸੀ ਕਰਨੀਆਂ, ਪਰ ਅੱਜ ਬੋਲ ਨਹੀਂ ਹੋ ਰਿਹਾ। ਬਾਪੂ ਜੀ ਦੇ ਕੋਲ ਜਿਹੜਾ ਘਰੋਂ ਸਮਾਨ ਮਿਲਿਆ ਸੀ ਲੱਖਾਂ ਦਾ, ਯਾਨੀ ਕਿ ਬਹੁਤ ਵੱਡਾ ਖਜ਼ਾਨਾ ਤਾਂ ਹਜੇ ਉੱਥੇ ਹੀ ਪਿਆ ਘਰ 'ਚ, ਜਿਹੜਾ ਅਸੀਂ ਲੈ ਕੇ ਨਹੀਂ ਆਏ। ਕਿਉਂਕਿ ਜਦੋਂ ਅਸੀਂ ਬਾਪੂ ਜੀ ਨੂੰ ਲੈ ਕੇ ਆਏ, 4 ਕੁ ਦਿਨਾਂ ਬਾਅਦ ਸਾਨੂੰ ਕਾਲ ਆਉਂਦੀ ਆ ਵੀ ਘਰ 'ਚ ਚੋਰੀ ਹੋ ਗਈ ਆ। ਘਰ 'ਚ ਚੋਰੀ ਹੋਈ, ਜਾ ਕੇ ਅਸੀਂ ਦੇਖਿਆ ਪਿੱਛੋਂ ਬਾਰੀਆਂ ਬੂਰੀਆਂ ਭੰਨ ਕੇ। ਇਹ ਬਾਪੂ ਜੀ ਦੀ ਫੋਟੋ ਹੀ ਹੈ ਨਾ? ਆ ਦੇਖੋ ਇਹ ਤਸਵੀਰਾਂ। ਲੈ ਅਮਨ, ਦੇਖ ਲਾ। ਦੇਖੋ ਅਮਨ ਭੈਣ ਦੀਆਂ ਤਸਵੀਰਾਂ ਅਸੀਂ ਅਟੈਚ ਕੀਤੀਆਂ ਹੋਈਆਂ ਵਾ, ਤੁਸੀਂ ਦੇਖੋ ਅਸੀਂ ਸਲਾਈਡ ਲਾਇਆ। ਅਮਨ ਭੈਣ ਦੀ ਤਸਵੀਰਾਂ। ਮਤਲਬ ਐਡਾ ਪੜ੍ਹਿਆ ਲਿਖਿਆ ਪਰਿਵਾਰ ਹਨਾ, ਇਹਦੀਆਂ ਵੀ ਤਸਵੀਰਾਂ ਅਸੀਂ ਐਲਬਮ ਦੇ ਥਰੂ ਵੀ ਤੁਹਾਡੇ ਨਾਲ ਸਾਂਝੀਆਂ ਕਰੀਆਂ ਵਾ। ਬਸ ਗੱਲ ਇਸ ਗੱਲ ਨੂੰ ਸਮਝਣ ਦੀ ਆ ਵੀ ਸਾਡੇ ਕੋਲੇ ਅੱਜ ਪੈਸਾ, ਜ਼ਮੀਨਾਂ, ਜਾਇਦਾਦਾਂ, ਪੜ੍ਹਾਈਆਂ ਲਿਖਾਈਆਂ, ਸਰਟੀਫਿਕੇਟ, ਪੋਸਟਾਂ ਸਭ ਕੁਝ ਹੈਗਾ, ਪਰ ਹੈ ਕੀ ਨਹੀਂ। ਅਸੀਂ ਆਪਣੇ ਦਾਦਿਆਂ ਪੜਦਾਦਿਆਂ ਵਰਗੇ ਨਹੀਂ ਹੋ ਸਕਦੇ। ਅਸੀਂ ਹਰੀ ਸਿੰਘ ਨਲੂਏ ਦੀ, ਬੰਦਾ ਸਿੰਘ ਬਹਾਦਰ ਦੀ ਤਾਂ ਗੱਲ ਕਰਦੇ ਹਾਂ, ਅਸੀਂ ਭਾਈ ਕਨ੍ਹਈਆ ਜੀ ਦੀ ਗੱਲ ਤਾਂ ਕਰਦੇ ਹਾਂ, ਪਰ ਉਹਨਾਂ ਵਰਗੇ ਨਹੀਂ ਬਣ ਰਹੇ, ਉਹਨਾਂ ਦੇ ਦੱਸੇ ਰਾਹ ਤੇ ਨਹੀਂ ਚੱਲ ਰਹੇ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਪਰ ਉਹਨਾਂ ਦੀ ਨਹੀਂ ਮੰਨ ਰਹੇ।
ਅਸੀਂ ਗੀਤਾ ਦੀ ਗੱਲ ਕਰ ਲਈਏ, ਕੁਰਾਨ ਦੀ ਗੱਲ ਕਰ ਲਈਏ, ਬਾਈਬਲ ਦੀ ਗੱਲ ਕਰ ਲਈਏ, ਪਰ ਕਿੰਨੇ ਕੁ ਅਸੀਂ ਆਪਣੀਆਂ ਵੱਡ ਵਡੇਰਿਆਂ ਦੀਆਂ ਪੈੜਾਂ ਤੇ ਚੱਲਦੇ ਹਾਂ, ਇਹ ਸਾਨੂੰ ਸੋਚਣਾ ਪੈਣਾ। ਜੇ ਉੱਚ ਦਰਜੇ ਦੇ ਲੋਕ ਵੀ ਇੱਦਾਂ ਦੇ ਹਾਲਾਤਾਂ 'ਚ ਜਾਣਗੇ ਤੇ ਆਮ ਬੰਦਾ ਕੀ ਉਮੀਦ ਕਰ ਸਕਦਾ ਸਿਸਟਮ ਤੋਂ ਜਾਂ ਸਰਕਾਰਾਂ ਤੋਂ? ਮਤਲਬ ਸਿਸਟਮ ਦੇ ਕੋਲੇ ਇਹਨਾਂ ਲੋਕਾਂ ਵਾਸਤੇ ਵੀ ਜੇ ਕੋਈ ਸਿਸਟਮ ਨਹੀਂ ਬਣਿਆ 75 ਸਾਲਾਂ 'ਚ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਇੰਨਾ ਕੁਛ ਕੀਤਾ। ਇਹਨਾਂ ਦੇ ਫਾਦਰ ਸਾਹਿਬ ਏਅਰ ਇੰਡੀਆ ਦੇ ਵਿੱਚ ਇੰਜੀਨੀਅਰ ਸੀਗੇ। ਉਹਨਾਂ ਦੇ 8 ਬੱਚੇ, ਉਹਨਾਂ ਨੇ 8 ਨੂੰ ਪੜ੍ਹਾਇਆ, ਅਫਸਰ ਬਣਾਇਆ, ਐਡੀ ਪੋਸਟ ਉਹਨਾਂ ਦੀ। ਬਾਪੂ ਜੀ ਦੀ ਕਿੱਡੀ ਵੱਡੀ ਪੋਸਟ, ਮਤਲਬ ਸਟੇਟ ਲੈਵਲ ਦੇ ਆਫੀਸਰ। ਵਕਤ ਮਾੜਾ ਤਾਂ ਕਿਸੇ ਤੇ ਵੀ ਆ ਸਕਦਾ, ਪਰ ਇੰਨਾ ਮਾੜਾ ਆ ਜਾਵੇ, ਇਹ ਸਾਡੀਆਂ ਗਲਤੀਆਂ, ਉਹ ਲੋਕਾਂ ਦੀਆਂ ਗਲਤੀਆਂ ਜਿਹੜੇ ਆਸ-ਪਾਸ ਵਿਚਰਦੇ ਸੀਗੇ, ਉਹਨਾਂ ਭੈਣਾਂ ਭਰਾਵਾਂ ਦੀਆਂ ਗਲਤੀਆਂ ਜਿਨ੍ਹਾਂ ਦੇ ਕੁਛ ਲੱਗਦੇ ਸੀ। ਕੱਲ੍ਹ ਮੈਂ ਮਾਫ ਕਰਨਾ ਭੈਣ, ਜਿਹੜੇ ਇਹਨਾਂ ਦੇ ਮਾਤਾ ਭੈਣ ਜੀ ਨੇ, ਮੈਂ ਕੋਈ ਉਹਨਾਂ ਨੂੰ ਪਿੰਚ ਨਹੀਂ ਕਰ ਰਿਹਾ ਜਾਂ ਮੈਂ ਉਹਨਾਂ ਨੂੰ ਕੋਈ ਜਾਣ ਬੁੱਝ ਕੇ ਨਹੀਂ ਕਹਿ ਰਿਹਾ। ਉਹਨਾਂ ਨੇ ਜਿਹੜੀਆਂ ਗੱਲਾਂ ਸਾਡੇ ਨਾਲ ਕੱਲ੍ਹ ਕੀਤੀਆਂ, ਬੜੇ ਵਧੀਆ ਤਰੀਕੇ ਨਾਲ ਉਹਨੇ ਸਾਨੂੰ ਦੱਸੀਆਂ ਵੀ ਇਹ ਕਿੱਦਾਂ ਕਿੱਦਾਂ ਅਸੀਂ ਇਹਨਾਂ ਦੀ ਮਦਦ ਕਰਦੇ ਰਹੇ ਹਾਂ। ਮੈਨੂੰ ਭੈਣ ਗੁੰਮ ਗਈ ਸੀ ਘਰੋਂ, ਬੇਟੇ ਦਾ ਸੰਸਕਾਰ ਕੀਤਾ, ਮਾਤਾ ਦਾ ਸੰਸਕਾਰ ਕੀਤਾ, ਮਤਲਬ ਸਾਰਾ ਕੁਛ ਪਤਾ ਸੀ ਉਹਨਾਂ ਨੂੰ ਹਨਾ ਵੀ ਸਾਡੇ ਭੈਣ ਭਰਾ, ਵੀ ਸਾਡਾ ਭਰਾ ਠੀਕ ਨਹੀਂ ਹੈਗਾ, ਅਪਸੈਟ ਆ, ਉਹਦੀ ਫੈਮਿਲੀ ਵੀ ਪੂਰੀ ਅਪਸੈਟ ਆ, ਪੜ੍ਹੇ ਲਿਖੇ ਆ। ਮਤਲਬ ਜੇ ਨਹੀਂ ਸੀ ਪਤਾ ਇਹ ਵੀ ਮਾੜੀ ਗੱਲ ਆ, ਇਹ ਵੀ ਨਹੀਂ ਸਮਝ ਪਾਏ ਉਹ ਵੀ ਕੌਣ ਗੰਦ 'ਚ ਰਹਿੰਦਾ, ਕੌਣ ਐਡੇ ਐਡੇ ਲੰਬੀਆਂ ਜਟਾਂ ਨਹਾਉਣ ਤੋਂ ਬਿਨਾਂ 2-2 4-4 ਸਾਲ ਰਹਿੰਦਾ। ਜੇ ਉਹ ਨਹੀਂ ਸਮਝ ਪਾਏ ਤਾਂ ਮਤਲਬ ਇਹ ਵੀ ਉਹਨਾਂ ਦੀ ਨਾ ਸਮਝੀ ਸੀ। ਫਿਰ ਸਮਝਣ ਦੇ ਬਾਵਜੂਦ ਵੀ ਕੁਝ ਕਰ ਨਹੀਂ ਪਾਏ, ਇਹ ਵੀ ਉਸ ਤੋਂ ਵੱਡੀ ਗਲਤੀ ਸੀ। ਫਾਦਰ ਸਾਹਿਬ ਦੀ ਕੋਠੀ ਸੀ ਉਹ, ਕਰੋੜਾਂ ਦੀ ਵੇਚੀ ਉਹ ਕੋਠੀ, ਇੱਕ ਵੱਡੀ ਭੈਣ ਨੇ ਰੱਖ ਲਈ ਕੋਠੀ, ਇੱਕ ਭੈਣ ਨੇ ਲੈ ਲਈ ਕੋਠੀ ਉਹ, ਪਰ ਇਹਨਾਂ ਨੂੰ ਉੱਥੋਂ ਕੱਢਣਾ ਸੀਗਾ ਕਿਉਂਕਿ ਉਹ ਕੋਠੀ ਖਾਲੀ ਕਰਾਉਣੀ ਸੀ, ਪਿਓ ਦੀ ਸਾਂਝੀ ਕੋਠੀ ਸੀ ਸਾਰੇ ਭੈਣ ਭਰਾਵਾਂ ਦੀ। ਹੁਣ ਤਾਂ ਬਾਪੂ ਦੀ ਵੀ ਪਈ ਆ ਉੱਥੇ। ਸਾਡੀ ਸੰਸਥਾ ਦਾ ਇਹ ਇਕੱਲਾ ਕਹਿਣ ਨੂੰ ਨਹੀਂ, ਅੱਜ ਵੀ ਅਸੀਂ ਉਸ ਗੱਲ ਤੇ ਅਡਿੱਗ ਆ। ਸਾਡੀ ਸੰਸਥਾ ਦਾ ਇਹ ਅਸੂਲ ਆ ਵੀ ਅਸੀਂ ਕਿਸੇ ਦੀ ਪ੍ਰਾਪਰਟੀ ਨਹੀਂ ਕਲੇਮ ਕਰਨੀ। ਜਿਹੜੀਆਂ ਚੀਜ਼ਾਂ ਬਾਪੂ ਨਹੀਂ, ਬਾਪੂ ਦੇ ਧੀਆਂ ਪੁੱਤ ਨਹੀਂ ਹੰਢਾ ਸਕੇ, ਉਹ ਸਾਡੀ ਸੰਸਥਾ ਵੀ ਨਹੀਂ ਲਊਗੀ ਉਹਨਾਂ ਨੂੰ। ਉੱਥੇ ਪਈ ਆ। ਅੱਜ ਇਹ ਸਾਰੀਆਂ ਚੀਜ਼ਾਂ ਡਿਕਲੇਅਰ ਕਰਨ ਵਾਸਤੇ ਅਸੀਂ ਇੰਨੀਆਂ ਗੱਲਾਂ ਕਰ ਰਹੇ ਹਾਂ। ਜਿਹੜੇ ਬਾਪੂ ਜੀ ਦੇ ਬੌਂਡਸ ਵਗੈਰਾ ਪਏ ਨੇ, ਇੰਸ਼ੋਰੈਂਸ ਬੌਂਡ ਵਗੈਰਾ, ਉਹ ਵੀ ਅਸੀਂ ਅੱਜ ਭੈਣ ਜੀ ਉਹਨਾਂ ਦੇ ਹਵਾਲੇ ਕਰਾਂਗੇ। ਰਜਿਸਟਰੀ ਆ ਕੋਠੀ ਦੀ, ਉਹ ਵੀ ਜੋ ਵੀ ਸਾਡੇ ਕੋਲੇ ਇਹਨਾਂ ਦਾ। ਸਾਡੀ ਭੈਣ ਆ, ਉਹ ਬਚਨ ਪਿਛਲੇ 6 ਮਹੀਨਿਆਂ 'ਚ ਬਾਪੂ ਨੇ ਮੇਰੇ ਤੋਂ 100 ਵਾਰੀ ਲਿਆ ਹੋਊ। ਜਿਵੇਂ ਉਹਨੂੰ ਪਤਾ ਲੱਗ ਗਿਆ ਸੀ ਵੀ ਮੈਂ ਜਾਣਾ, ਜਦੋਂ ਮੈਨੂੰ ਮਿਲਣਾ ਰੋਣ ਲੱਗ ਜਾਣਾ ਉਹਨੇ, ਕਿਵੇਂ ਆ ਕੁੜੀ, ਬੇਟੀ ਕਿਵੇਂ ਆ, ਅਮਨ ਠੀਕ ਆ, ਧਿਆਨ ਰੱਖੀਂ ਉਹਦਾ, ਤੂੰ ਸਾਂਭਣਾ ਉਹਨੂੰ, ਯਾਨੀ ਕਿ ਏਦਾਂ ਹੀ ਗੱਲ ਕਰਨੀ ਉਹਨੇ। ਤੇ ਜਾਂਦੇ ਹੋਏ ਮਿਲਣਾ ਚਾਹੁੰਦੇ ਸੀ, ਅਸੀਂ ਉਹ ਵੀ ਨਹੀਂ ਮਿਲਾ ਸਕੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਆਪਣੀ ਭੈਣ ਨੂੰ ਆਖਰੀ ਸਾਹ ਤੱਕ ਸੇਵਾ ਕਰ ਸਕੀਏ। ਬਾਪੂ ਜੀ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਿਓ। ਆਪਣੇ ਆਸ-ਪਾਸ ਨਿਗਾਹ ਮਾਰਿਆ ਕਰੋ। ਜੇ ਇਨਸਾਨ ਹੋ ਤਾਂ ਇਨਸਾਨ ਬਣੋ ਵੀ। ਅੱਜ ਬਾਪੂ ਚੱਲਿਆ, ਜਿੰਨਾ ਕੁ ਸਾਤੋਂ ਹੋਇਆ ਅਸੀਂ ਕੀਤਾ। Waheguru ਜੀ ਕਾ ਖਾਲਸਾ। ਚਮਨ, ਪਾ ਹੱਥ ਪੁੱਤ, ਹੱਥ ਲਾ ਦੇ ਪਾਪਾ ਨੂੰ।
ਬੋਲੋ ਜੀ waheguru. ਅਰਦਾਸ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੈ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਆਪ ਜੀ ਦੇ ਦਰ ਘਰ ਦੇ ਪ੍ਰੀਤਮਾਨ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਬਾਪੂ ਜਤਿੰਦਰ ਸਿੰਘ ਵੈਦਵਾਨ ਜੀ, ਜੋ ਕਿ ਬੀਤੇ ਕੁਝ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਹਨ। ਬਾਪੂ ਜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਜੋਦੜੀ ਹੈ ਜੀ।
ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਜੀ। ਪਿੱਛੇ ਪਰਿਵਾਰ ਅਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਜੀ। ਹੁਣ ਸੰਸਕਾਰ ਦੀ ਤਿਆਰੀ ਹੈ, ਆਪ ਆਗਿਆ ਬਖਸ਼ੋ ਜੀ। ਹੋ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਨਾਮ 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 ਜੀ। ਗੁਰੂ waheguru waheguru ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ।